Hello everyone. In this video we are going to talk about a very famous book, The Old Man and the Sea, and the book is written by Ernest Hemingway. Punjabi ਦੇ ਵਿੱਚ ਇਸ ਨੂੰ ਅਸੀਂ ਅਨੁਵਾਦ ਕਰ ਸਕਦੇ ਹਾਂ ਬੁੱਢਾ ਵਿਅਕਤੀ ਅਤੇ ਸਮੁੰਦਰ, ਅਤੇ ਇਸ ਕਿਤਾਬ ਨੂੰ ਲਿਖਿਆ ਗਿਆ ਅਮਰੀਕਾ ਦੇ ਪ੍ਰਸਿੱਧ ਨਾਵਲਕਾਰ ਅਰਨੈਸਟ ਹੈਮਿੰਗਵੇ ਨੇ। The Old Man and the Sea, ਬੁੱਢਾ ਵਿਅਕਤੀ ਅਤੇ ਸਮੁੰਦਰ, ਦੁਨੀਆ ਦੀਆਂ ਸਭ ਤੋਂ ਸੋਹਣੀਆਂ ਕਿਤਾਬਾਂ ਦੇ ਵਿੱਚੋਂ ਇੱਕ ਮੰਨੀ ਜਾਂਦੀ ਹੈ। ਇਸ ਕਿਤਾਬ ਦੇ ਵਿੱਚ ਕਹਾਣੀ ਆ ਕਿਊਬਾ ਦੇ ਇੱਕ ਪਿੰਡ ਦੀ, ਜਿਹੜਾ ਕਿ ਸਮੁੰਦਰ ਦੇ ਕਿਨਾਰੇ ਵਸਿਆ ਹੋਇਆ ਹੈਗਾ। ਇਹ ਮਛੁਆਰਿਆਂ ਦਾ ਪਿੰਡ ਆ। ਇੱਥੋਂ ਦੇ ਲੋਕ ਹਰ ਰੋਜ਼ ਸਮੁੰਦਰ ਦੇ ਵਿੱਚ ਮੱਛੀਆਂ ਫੜਨ ਜਾਂਦੇ ਨੇ। ਇਸੇ ਪਿੰਡ ਦੇ ਵਿੱਚ ਰਹਿੰਦਾ ਗਾ ਸੈਂਟੀਆਗੋ ਨਾਂ ਦਾ ਇੱਕ ਬੁੱਢਾ ਮਛੁਆਰਾ, ਜੋ ਹਰ ਰੋਜ਼ ਸਮੁੰਦਰ ਦੇ ਵਿੱਚ ਮੱਛੀਆਂ ਫੜਨ ਜਾਂਦਾ ਗਾ। ਉਹਦਾ ਗੁਜ਼ਾਰਾ ਮੱਛੀਆਂ ਫੜਨ ਦੇ ਨਾਲ ਹੀ ਚੱਲਦਾ ਗਾ। ਉਹ ਪਿੰਡ ਦੇ ਵਿੱਚ ਬਹੁਤ ਜ਼ਿਆਦਾ ਫੇਮਸ ਆ, ਕਿਉਂਕਿ ਉਹ ਆਪਣੀ ਜਵਾਨੀ ਵੇਲੇ ਬਹੁਤ ਬਹਾਦਰ ਹੁੰਦਾ ਸੀ। ਸੈਂਟੀਆਗੋ ਦੇ ਕੋਲ ਇੱਕ ਮੁੰਡਾ ਮੱਛੀਆਂ ਫੜਨ ਦਾ ਕੰਮ ਸਿੱਖਦਾ ਗਾ। ਇਸ ਮੁੰਡੇ ਦਾ ਨਾਮ ਆ ਮੈਨੋਲਿਨ। ਕਿਉਂਕਿ ਸੈਂਟੀਆਗੋ ਹੁਣ ਬਹੁਤ ਜ਼ਿਆਦਾ ਬੁੱਢਾ ਹੋ ਚੁੱਕਿਆ ਹੈਗਾ, ਤਾਂ ਕਾਫੀ ਲੰਮੇ ਸਮੇਂ ਤੋਂ ਉਸ ਤੋਂ ਇੱਕ ਵੀ ਮੱਛੀ ਨਹੀਂ ਫੜੀ ਗਈ। ਇਸ ਕਰਕੇ ਮੈਨੋਲਿਨ ਦੇ ਘਰ ਦੇ ਉਸ ਨੂੰ ਉਸ ਦੇ ਕੋਲੋਂ ਕੰਮ ਤੋਂ ਹਟਾ ਲੈਂਦੇ ਨੇ ਤੇ ਉਹ ਮੈਨੋਲਿਨ ਨੂੰ ਕਹਿੰਦੇ ਨੇ ਕਿ ਹੁਣ ਇਹ ਵਿਅਕਤੀ ਬੁੱਢਾ ਹੋ ਚੁੱਕਿਆ ਹੈਗਾ, ਇਹਦੇ ਤੋਂ ਮੱਛੀਆਂ ਨਹੀਂ ਫੜੀਆਂ ਜਾਂਦੀਆਂ, ਇਹਦੇ 'ਚ ਜਾਨ ਨਹੀਂ ਰਹੀ, ਤਾਕਤ ਨਹੀਂ ਰਹੀ, ਤੂੰ ਕਿਸੇ ਹੋਰ ਮਛੁਆਰੇ ਕੋਲ ਕੰਮ ਸਿੱਖਣ ਲੱਗ ਜਾ। ਇਸ ਤਰ੍ਹਾਂ ਕਰਕੇ ਉਹ ਮੈਨੋਲਿਨ ਨੂੰ ਕਿਸੇ ਹੋਰ ਮਛੁਆਰੇ ਕੋਲ ਕੰਮ ਸਿੱਖਣ ਲਾ ਦਿੰਦੇ ਨੇ। ਪਰ ਮੈਨੋਲਿਨ ਸੈਂਟੀਆਗੋ ਦੇ ਨਾਲ ਬਹੁਤ ਜ਼ਿਆਦਾ ਜੁੜਿਆ ਹੋਇਆ ਹੈਗਾ। ਉਹ ਇੱਕ ਦੂਜੇ ਦੇ ਬਹੁਤ ਚੰਗੇ ਦੋਸਤ ਨੇ। ਤਾਂ ਮੈਨੋਲਿਨ ਜਿੱਥੇ ਕੰਮ ਸਿੱਖਦਾ ਗਾ, ਉੱਥੋਂ ਹਰ ਰੋਜ਼ ਸ਼ਾਮ ਨੂੰ ਆ ਕੇ ਸੈਂਟੀਆਗੋ ਦੇ ਕੋਲ ਚਲਿਆ ਜਾਂਦਾ ਗਾ ਤੇ ਸੈਂਟੀਆਗੋ ਦੀ ਹੈਲਪ ਕਰਦਾ ਗਾ, ਮਦਦ ਕਰਦਾ ਗਾ। ਸੈਂਟੀਆਗੋ ਨੂੰ ਸਮੁੰਦਰ ਦੇ ਵਿੱਚ ਜਾਂਦੇ ਨੂੰ ਚੁਰਾਸੀ ਦਿਨ ਲੱਗ ਚੁੱਕੇ ਨੇ। ਉਹ ਹਰ ਰੋਜ਼ ਸਮੁੰਦਰ ਦੇ ਵਿੱਚ ਜਾਂਦਾ ਗਾ, ਪਰ ਉਹ ਇੱਕ ਵੀ ਮੱਛੀ ਨਹੀਂ ਫੜ ਸਕਿਆ। ਚੁਰਾਸੀ ਦਿਨ ਮੱਛੀ ਨਾ ਮਿਲਣ ਕਰਕੇ ਬੁੱਢੇ ਵਿਅਕਤੀ ਨੂੰ ਵੀ ਲੱਗਦਾ ਗਾ ਕਿ ਹੁਣ ਮੇਰੇ 'ਚ ਉਹ ਤਾਕਤ ਨਹੀਂ ਰਹੀ ਜਿਹੜੀ ਪਹਿਲਾਂ ਹੁੰਦੀ ਸੀ। ਇਸ ਕਰਕੇ ਉਹ ਇੱਕ ਦਿਨ ਮੈਨੋਲਿਨ ਨੂੰ ਦੱਸਦਾ ਕਿ ਹੁਣ ਮੈਂ ਗਲਫ ਸਟਰੀਮ ਦੇ ਵਿੱਚ ਕਾਫੀ ਦੂਰ ਤੱਕ ਚਲਿਆ ਜਾਊਂਗਾ, ਸਮੁੰਦਰ ਦੇ ਕਾਫੀ ਅੱਗੇ ਤੱਕ ਜਾਊਂਗਾ ਤੇ ਉੱਥੋਂ ਜਾ ਕੇ ਮੱਛੀਆਂ ਲੱਭਣ ਦੀ ਕੋਸ਼ਿਸ਼ ਕਰਾਂਗਾ। ਉਹ ਸਮੁੰਦਰ ਦੇ ਵਿੱਚ ਕਾਫੀ ਦੂਰ ਚਲਿਆ ਜਾਂਦਾ ਗਾ। ਹੁਣ ਉੱਥੇ ਉਸ ਨੂੰ ਮਿੱਟੀ ਦੀ ਸਮੈਲ ਆਉਣੋਂ ਹਟ ਗਈ, ਤਾਂ ਉਹ ਸੋਚਦਾ ਗਾ ਕਿ ਮੈਂ ਕਾਫੀ ਦੂਰ ਆ ਚੁੱਕਿਆ ਗਾ। ਤਾਂ ਉਸ ਨੂੰ ਇੱਕ ਪੰਛੀ ਦਿਖਦਾ ਗਾ। ਤਾਂ ਇਸ ਪੰਛੀ ਨੂੰ ਦੇਖ ਕੇ ਉਹ ਖੁਸ਼ ਹੁੰਦਾ ਗਾ, ਕਿਉਂਕਿ ਉਸਨੇ ਅੰਦਾਜ਼ਾ ਲਾ ਲਿਆ ਸੀ ਕਿ ਇਹ ਪੰਛੀ ਉੱਥੇ ਹੀ ਹੁੰਦਾ ਗਾ ਜਿੱਥੇ ਮੱਛੀਆਂ ਹੋਣ। ਤਾਂ ਇਹ ਅੰਦਾਜ਼ੇ ਦੇ ਨਾਲ ਜਿਸ ਜਗ੍ਹਾ ਤੇ ਪੰਛੀ ਉੱਡ ਰਿਹਾ ਹੁੰਦਾ ਗਾ, ਉਸ ਜਗ੍ਹਾ ਦੇ ਨੀਚੇ ਆਪਣਾ ਜਿਹੜਾ ਜਾਲ ਆ, ਉਹ ਮੱਛੀਆਂ ਫੜਨ ਦੇ ਲਈ ਸੁੱਟ ਦਿੰਦਾ ਗਾ। ਤਾਂ ਉਸ ਦੇ ਵਿੱਚ ਇੱਕ ਛੋਟੀ ਮੱਛੀ ਫਸ ਜਾਂਦੀ ਆ ਤੇ ਇਹ ਸੋਚਦਾ ਗਾ ਕਿ ਮੈਂ ਇਸ ਮੱਛੀ ਨੂੰ ਖਾ ਕੇ ਥੋੜੀ ਤਾਕਤ ਲਵਾਂਗਾ ਤੇ ਉਸ ਤੋਂ ਬਾਅਦ ਹੋਰ ਮੱਛੀਆਂ ਦਾ ਸ਼ਿਕਾਰ ਕਰਾਂਗਾ। ਅਚਾਨਕ ਇਹ ਬੁੱਢਾ ਵਿਅਕਤੀ ਸਮੁੰਦਰ ਦੇ ਵਿੱਚ ਬਹੁਤ ਜ਼ਿਆਦਾ ਹਲਚਲ ਮਹਿਸੂਸ ਕਰਦਾ ਗਾ, ਕਿਉਂਕਿ ਇਸ ਦੇ ਜਾਲ ਦੇ ਵਿੱਚ ਇੱਕ ਬਹੁਤ ਜ਼ਿਆਦਾ ਵੱਡੀ ਮੱਛੀ ਫਸ ਚੁੱਕੀ ਸੀ। ਇਸ ਮੱਛੀ ਦਾ ਨਾਮ ਮਰਲਿਨ ਸੀ ਤੇ ਇਸ ਮੱਛੀ ਦੇ ਵਿੱਚ ਇੰਨੀ ਤਾਕਤ ਸੀ ਕਿ ਇਸ ਨੇ ਬੋਟ ਨੂੰ ਆਪਣੇ ਨਾਲ ਘੁਮਾਉਣਾ ਸ਼ੁਰੂ ਕਰ ਦਿੱਤਾ। ਇਹ ਸੋਚਦਾ ਗਾ ਕਿ ਮੈਂ ਇਸ ਮੱਛੀ ਨੂੰ ਕਿਸੇ ਵੀ ਹਾਲਤ ਦੇ ਵਿੱਚ ਛੱਡ ਨਹੀਂ ਸਕਦਾ। ਇਹ ਉੱਥੇ ਫੈਸਲਾ ਕਰਦਾ ਗਾ ਕਿ ਜਾਂ ਤਾਂ ਮੈਂ ਇਸ ਮੱਛੀ ਨੂੰ ਕਿਨਾਰੇ ਤੇ ਲੈ ਜਾਊਂਗਾ ਜਾਂ ਫਿਰ ਇਹ ਮੱਛੀ ਮੈਨੂੰ ਸਮੁੰਦਰ ਦੇ ਵਿੱਚ ਲੈ ਜਾਊਗੀ।
ਇਸ ਤੋਂ ਬਾਅਦ ਇਹ ਆਪਣੇ ਜਵਾਨੀ ਦੇ ਦਿਨਾਂ ਨੂੰ ਯਾਦ ਕਰਦਾ ਹੈਗਾ। ਜਵਾਨੀ ਦੇ ਦਿਨਾਂ ਵਿੱਚ ਜਦੋਂ ਇਹ ਬੇਸਬਾਲ ਖੇਡਦਾ ਸੀ, ਜਦੋਂ ਇਹ ਅਫਰੀਕਾ ਦੇ ਜੰਗਲਾਂ ਦੇ ਵਿੱਚ ਜਾਂਦਾ ਹੁੰਦਾ ਸੀਗਾ, ਜਦੋਂ ਇਸ ਦੀ ਤਾਕਤ ਦੀ ਦੁਨੀਆ ਦੀਵਾਨੀ ਸੀਗੀ, ਜਦੋਂ ਲੋਕ ਇਸ ਨੂੰ ਚੈਂਪੀਅਨ ਕਹਿੰਦੇ ਹੁੰਦੇ ਸੀ, ਤਾਂ ਇਹ ਸਾਰੀਆਂ ਗੱਲਾਂ ਯਾਦ ਕਰਦਾ ਕਰਦਾ ਇਹ ਸੋਚਦਾਗਾ ਕਿ ਮੈਂ ਹਰ ਹਾਲ ਦੇ ਵਿੱਚ ਇਸ ਮੱਛੀ ਨੂੰ ਕਿਨਾਰੇ ਦੇ ਕੋਲ ਲੈ ਕੇ ਜਾਊਂਗਾ। ਜਦੋਂ ਇਹ ਵੱਡੀ ਮਰਲਿਨ ਮੱਛੀ ਇਸ ਦੇ ਕੋਲ ਆਉਂਦੀ ਆ, ਤਾਂ ਇਹ ਉਸ ਦੇ ਉੱਪਰ ਹਮਲਾ ਕਰਦਾ ਗਾ, ਜਿਸ ਕਰਕੇ ਉਹ ਮੱਛੀ ਮਰ ਜਾਂਦੀ ਆ। ਪਰ ਇਸ ਤੋਂ ਬਾਅਦ ਉਸ ਦੇ ਵਿੱਚੋਂ ਬਲੱਡ ਨਿਕਲਣਾ ਸ਼ੁਰੂ ਹੋ ਜਾਂਦਾ ਗਾ ਤੇ ਬਲੱਡ ਪਾਣੀ ਦੇ ਵਿੱਚ ਫੈਲ ਜਾਂਦਾ ਗਾ। ਤੇ ਜਦੋਂ ਬਲੱਡ ਪਾਣੀ ਦੇ ਵਿੱਚ ਫੈਲਦਾ ਗਾ, ਤਾਂ ਇਸ ਮੱਛੀ ਦੇ ਉੱਤੇ ਜਿਹੜੀਆਂ ਸ਼ਾਰਕ ਮੱਛੀਆਂ ਹੁੰਦੀਆਂ ਨੇ, ਉਹ ਹਮਲਾ ਕਰ ਦਿੰਦੀਆਂ ਨੇ। ਤਾਂ ਇਹ ਇੱਕ ਸ਼ਾਰਕ ਮੱਛੀ ਨੂੰ ਵੀ ਮਾਰ ਦਿੰਦਾ ਗਾ। ਤਾਂ ਹੌਲੀ ਹੌਲੀ ਕਰਕੇ ਉੱਥੇ ਖੂਨ ਬਹੁਤ ਜ਼ਿਆਦਾ ਫੈਲ ਚੁੱਕਿਆ ਸੀ ਤੇ ਹੋਰ ਸ਼ਾਰਕ ਮੱਛੀਆਂ ਉਸ ਤੇ ਆ ਕੇ ਹਮਲਾ ਕਰਦੀਆਂ ਨੇ। ਇਸ ਤੋਂ ਬਾਅਦ ਇਹ ਬੇਵਸ ਹੋ ਜਾਂਦਾ ਗਾ। ਜਦੋਂ ਇਹ ਮਰਲਿਨ ਮੱਛੀ ਨੂੰ ਕਿਨਾਰੇ ਵੱਲ ਲੈ ਕੇ ਆ ਰਿਹਾ ਸੀ, ਤਾਂ ਸ਼ਾਰਕ ਮੱਛੀਆਂ ਸੀ ਜੋ, ਉਹਨਾਂ ਨੇ ਇੰਨੇ ਜ਼ਿਆਦਾ ਅਟੈਕ ਕੀਤੇ ਕਿ ਉਹ ਮਰਲਿਨ ਮੱਛੀ ਨੂੰ ਪੂਰੀ ਤਰ੍ਹਾਂ ਖਾ ਗਈਆਂ। ਤੇ ਇੰਨੇ ਜ਼ਿਆਦਾ ਸੰਘਰਸ਼ ਤੋਂ ਬਾਅਦ ਜਦੋਂ ਇਹ ਕਿਨਾਰੇ ਤੇ ਪਹੁੰਚਿਆ, ਤਾਂ ਇਹ ਮਰਲਿਨ ਮੱਛੀ ਦਾ ਸਿਰਫ ਪਿੰਜਰ ਲਿਆ ਸਕਿਆ। ਕਾਫੀ ਰਾਤ ਹੋ ਚੁੱਕੀ ਸੀ ਤੇ ਇਸ ਤਰ੍ਹਾਂ ਕਰਕੇ ਇਹ ਆਪਣੇ ਘਰ ਆ ਕੇ ਸੌਂ ਜਾਂਦਾ ਗਾ। ਸਵੇਰੇ ਕਿਨਾਰੇ ਦੇ ਉੱਤੇ ਇੰਨਾ ਵੱਡਾ ਪਿੰਜਰ ਵੇਖ ਕੇ ਮਛੁਆਰੇ ਇਕੱਠੇ ਹੋ ਜਾਂਦੇ ਨੇ ਤੇ ਉਹ ਮਛੁਆਰੇ ਇਸ ਮੱਛੀ ਦਾ ਸਾਈਜ਼ ਨਾਪਣ ਲੱਗ ਜਾਂਦੇ ਨੇ ਤੇ ਅੰਦਾਜ਼ਾ ਲਗਾਇਆ ਜਾਂਦਾ ਗਾ ਕਿ ਇਹ ਲਗਭਗ ਅਠਾਰਾਂ ਫੁੱਟ ਦੀ ਸੀ। ਪਰ ਉਧਰ ਸੈਂਟੀਆਗੋ ਆਪਣੇ ਘਰ ਦੇ ਵਿੱਚ ਸੁੱਤਾ ਪਿਆ ਹੁੰਦਾ ਗਾ ਤੇ ਉਹ ਸੁਪਨੇ ਲੈ ਰਿਹਾ ਹੁੰਦਾ ਗਾ ਅਫਰੀਕਾ ਦੇ ਜੰਗਲਾਂ ਦੇ, ਅਫਰੀਕਾ ਦੇ ਜੰਗਲਾਂ ਦੇ ਵਿੱਚ ਫਿਰਦੇ ਲਾਇਨਸ ਦੇ, ਸ਼ੇਰਾਂ ਦੇ। ਤਾਂ ਮੈਨੋਲਿਨ ਉਸ ਕੋਲ ਭੱਜਿਆ ਭੱਜਿਆ ਜਾਂਦਾ ਗਾ। ਮੈਨੋਲਿਨ ਕਹਿੰਦਾ ਕਿ ਮੈਂ ਤਾਂ ਤੇਰੇ ਤੋਂ ਹੀ ਮੱਛੀਆਂ ਫੜਨੀਆਂ ਸਿੱਖਣੀਆਂ ਨੇ, ਮੈਂ ਤੇਰੇ ਕੋਲ ਹੀ ਕੰਮ ਕਰਾਂਗਾ। ਤਾਂ ਬੁੱਢਾ ਵਿਅਕਤੀ ਉਸ ਨੂੰ ਕਹਿੰਦਾ ਗਾ ਕਿ ਹੁਣ ਮੇਰੀ ਕਿਸਮਤ ਮੇਰਾ ਸਾਥ ਨਹੀਂ ਦਿੰਦੀ, ਮੈਂ ਇੰਨੀ ਮਿਹਨਤ ਕੀਤੀ ਪਰ ਮੈਂ ਮੱਛੀ ਨੂੰ ਕਿਨਾਰੇ ਤੇ ਨਹੀਂ ਲਿਆ ਸਕਿਆ, ਉਸ ਦਾ ਪਿੰਜਰ ਹੀ ਲਿਆ ਸਕਿਆਗਾ। ਤਾਂ ਮੈਨੋਲਿਨ ਕਹਿੰਦਾ ਗਾ ਕਿ ਮੈਂ ਆਪਣੀ ਕਿਸਮਤ ਆਪਣੇ ਨਾਲ ਲੈ ਕੇ ਚੱਲਾਂਗਾ, ਮੈਂ ਆਪਣੀ ਕਿਸਮਤ ਦੇ ਨਾਲ ਲੜਾਂਗਾ, ਪਰ ਮੈਂ ਕੰਮ ਤੇਰੇ ਤੋਂ ਹੀ ਸਿੱਖਾਂਗਾ। ਸੋ ਇਹ ਸੀ ਕਿਤਾਬ The Old Man and the Sea। ਤੁਸੀਂ ਇਸ ਦਾ ਓਰੀਜਨਲ ਟੈਕਸਟ ਜ਼ਰੂਰ ਪੜ੍ਹੋ, ਬਹੁਤ ਹੀ ਸੋਹਣੀ ਕਿਤਾਬ ਆ, ਬਹੁਤ ਹੀ ਚੰਗੀ ਕਿਤਾਬ ਆ। ਇਸ ਦੀ ਇੱਕ ਕੋਟੇਸ਼ਨ ਬੜੀ ਫੇਮਸ ਆ ਕਿ ਇੱਕ ਵਿਅਕਤੀ ਨੂੰ ਮਾਰਿਆ ਜਾ ਸਕਦਾ ਪਰ ਉਸ ਨੂੰ ਹਰਾਇਆ ਨਹੀਂ ਜਾ ਸਕਦਾ। ਜੇਕਰ ਵੀਡੀਓ ਪਸੰਦ ਆਉਂਦੀ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ, ਵੀਡੀਓ ਨੂੰ ਸ਼ੇਅਰ, ਲਾਈਕ ਤੇ ਕਮੈਂਟ ਜ਼ਰੂਰ ਕਰਿਓ। Thank you.